ਤੇ ਗਾਇਜ਼, ਪਾਪਾ ਨੇ ਤੇ ਜਿਹੜਾ ਗਿੱਲੇ ਕੱਪੜੇ ਸਕੂਟਰੀ ਦੇ ਉੱਤੇ ਹੀ ਪਾਤੇ, ਦੇਖੋ ਇੱਥੇ ਨੁੱਚੜ ਰਹੇ ਨੇ ਹੁਣ ਪੂਰੇ। Hello guys, welcome to my new vlog. ਤੇ ਕੰਟੀਨਿਊ ਕਰਦੇ ਹਾਂ ਅੱਜ ਦੇ ਵਲੌਗ ਨੂੰ। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਹਨਾ ਕਿ ਜਿਹੜੇ ਬੱਚੇ ਨੇਗੇ ਉਹਨਾਂ ਦੇ ਸਾਰਿਆਂ ਦੇ ਪੇਪਰ ਚੱਲ ਰਹੇ ਨੇ ਕਿ, ਤੇ ਇਸ ਲਈ ਸਾਡੇ ਵੀ ਜਿਹੜੇ ਹੈਗੇ ਪੇਪਰ ਚੱਲ ਰਹੇ ਨੇ, ਮੇਰੇ ਚੱਲ ਰਹੇ ਨੇ, ਸਿੱਧੂ ਦੇ ਚੱਲ ਰਹੇ ਨੇ, ਅਭੀ ਦੇ ਚੱਲ ਰਹੇ, ਏਕਮ ਦੇ, ਸਾਡੇ ਸਾਰਿਆਂ ਦੇ ਪੇਪਰ, ਦੁਨੀਆ 'ਚ ਜਿੰਨੇ ਵੀ ਜਵਾਕ ਨੇ ਸਾਰਿਆਂ ਦੇ ਪੇਪਰ ਚੱਲ ਰਹੇ ਨੇਗੇ। ਤੇ ਇਸ ਕਰਕੇ ਨਾ ਜਿਵੇਂ ਹੁਣ ਰੋਜ਼ ਮੈਨੂੰ ਸਵੇਰੇ ਸਵੇਰੇ ਉੱਠ ਕੇ ਜਿਹੜਾ ਹੈਗਾ ਵਲੌਗ ਸ਼ੁਰੂ ਕਰਨਾ ਪੈਂਦਾ, ਤਾਂ ਨਾ ਉਹ ਮੈਂ ਮੰਮਾ ਨੂੰ ਕਹੂੰਗੀ ਕਿ ਮੰਮਾ ਜਿਹੜਾ ਹੈਗਾ ਵਲੌਗ ਸ਼ੁਰੂ ਕਰਿਆ ਕਰ। ਆਏਂ ਨਹੀਂ ਵੀ ਮੈਂ ਨਹੀਂ ਵਿੱਚ ਆਊਂਗੀ, ਮੈਂ ਵੀ ਵਿੱਚ ਆਇਆ ਕਰੂੰਗੀ ਵਲੌਗ ਦੇ ਵਿੱਚ। ਤੇ ਮੰਮਾ ਨੂੰ ਕਵਾਂਗੇ ਕਿ ਮੰਮਾ ਜਿਹੜਾ ਹੈਗਾ ਵਲੌਗ ਸ਼ੁਰੂ ਕਰਿਆ ਕਰਨਗੇ। ਸਾਰੇ ਵਲੌਗ ਜਿਹੜੇ ਉਹ ਮੰਮਾ ਹੀ ਸ਼ੁਰੂ ਕਰਨਗੇ, ਕਿਉਂਕਿ ਫਿਰ ਮੈਨੂੰ ਮਤਲਬ ਜਿੰਨਾ ਕੁ ਟਾਈਮ ਮੈਨੂੰ ਮਿਲੂਗਾ ਸਵੇਰੇ ਜਿਹੜਾ ਮੈਂ ਵਲੌਗ ਮਤਲਬ ਆਏਂ ਹੈ ਨਾ ਹੈਲੋ ਗਾਇਜ਼ ਕਰਦੀ ਹਾਂ, ਉਨੇ 'ਚ ਹੀ ਮੈਨੂੰ ਮਤਲਬ ਪੜ੍ਹਨ ਨੂੰ ਮਿਲ ਜੂਗਾ।
ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮਾਰਚ ਦਾ ਮਹੀਨਾ ਚੱਲ ਰਿਹਾ, ਬੱਚਿਆਂ ਦੇ ਫਾਈਨਲ ਪੇਪਰ ਸ਼ੁਰੂ ਹੋ ਗਏ ਨੇ। ਐਦਾਂ ਹੀ ਅੱਜ ਸ਼ੁਰੂ ਹੈ ਜੀ ਸਿੱਧੂ ਦਾ ਪਹਿਲਾ ਪੇਪਰ ਅੱਜ ਐਗਜ਼ਾਮ ਇੰਗਲਿਸ਼ ਦਾ।
ਇੰਗਲਿਸ਼ ਦਾ। ਦੇਖੋ,
ਤੇ ਬਸ ਫਟਾਫਟ ਇਹਦੀ ਤਿਆਰੀ ਕਰ ਰਹੇ ਹਾਂ ਅੱਜ, ਕਿਉਂਕਿ ਹੋਰ ਅੱਜ ਜਲਦੀ ਲੱਗਣਾ ਹੈ ਸਕੂਲ, ਨਾਲੇ 9 ਵਜੇ ਦਾ ਟਾਈਮ ਹੈ ਸਕੂਲ ਦਾ ਤੇ 8:30 ਹੋ ਗਏ ਨੇ।
ਫਿਰ ਇਹਨੂੰ ਛੱਡ ਕੇ ਆਵਾਂਗੇ ਸਕੂਲ।
ਤੇ ਸਿੱਧੂ ਚਲੋ ਜਲਦੀ ਫਟਾਫਟ ਕਰੋ।
ਚਲੋ ਚੱਲ।
ਤੇ ਇਹਨੂੰ ਦਵਾਈ ਵੀ ਦੇਣੀ ਹੈ, ਕੱਲ ਇਹਨੂੰ ਬੁਖਾਰ ਚੜ ਗਿਆ ਸੀ ਰਾਤ।
ਰਾਤ ਇਹਨੂੰ ਬਹੁਤ ਬੁਖਾਰ ਚੜ ਗਿਆ ਸੀਗਾ,
ਹਾਂ, ਫਿਰ ਮੈਂ ਕਿਹਾ ਚਲੋ ਇੱਕ ਵਾਰੀ ਹੁਣ ਦਵਾਈ ਦੇ ਕੇ ਫਿਰ ਭੇਜ ਦਿੰਨੇ ਆ, ਫਿਰ ਪੇਪਰ ਦੇ ਕੇ ਆ ਜਾਊਗਾ।
ਫਿਰ ਅਸੀਂ ਰਾਤ ਨੂੰ ਹੀ ਜਿਹੜਾ ਹੈਗਾ ਦਵਾਈ ਲੈ ਕੇ ਆਏ ਸੀਗੇ।
ਅਨਮੋਲ ਤੂੰ ਵੀ ਪਾ ਫਟਾਫਟ ਕੱਪੜੇ।
ਅਨਮੋਲ ਪੁੱਤ, ਰੈਡੀ ਹੋ ਕਰ।
ਚਲੋ ਮਾੜਾ ਜਿਹਾ ਜਲਦੀ ਹੈ ਇਹਨੂੰ
ਹਾਂ, ਮਾੜਾ
ਛੱਡ ਕੇ ਪਾਪਾ ਨੇ ਹੀ ਆਉਣਾ ਸਾਨੂੰ, ਜੇ ਪਾਪਾ ਰੈਡੀ ਨਹੀਂ ਹੋਣਗੇ ਫਿਰ ਤਾਂ ਅਸੀਂ।
ਤਿਆਰ ਹੈ ਪੁੱਤ ਸਿੱਧੂ?
ਸਿੱਧੂ ਤਿਆਰ ਹੈ। ਸਿੱਧੂ ਇੱਧਰ ਆ ਸਿੱਧੂ ਇੱਧਰ।
ਚੱਲ ਚੱਲ ਫਿਰ ਚੱਲੀਏ।
ਦੇਖਾ ਹੁਣ ਚਾਹਤ ਨੇ ਤਿਆਰ ਕਰਤਾ ਉਹਨਾਂ ਨੂੰ, ਅਭੀ ਉਹਨਾਂ ਨੂੰ ਕਿ ਨਹੀਂ ਕੀਤਾ। ਅਨਮੋਲ ਫਟਾਫਟ ਤੂੰ ਵੀ ਕੱਪੜੇ ਪਾ ਲਾ ਮਾੜੇ ਜਲਦੀ ਜਲਦੀ। ਹੈ
ਅਭੀ ਇਹਨੂੰ ਦੇ ਦੇ।
ਚਾਹਤ ਕਰ ਲਿਆ ਤਿਆਰ ਬੱਚਿਆਂ ਨੂੰ ਕਿ ਨਹੀਂ?
ਹਾਂਜੀ ਦੀਦੀ, ਉਹ ਰੈਡੀ ਹੋ ਗਏ।
ਮਾੜਾ ਮਾੜਾ ਜਿਹਾ ਫਟਾਫਟ ਕਰ ਲਾ ਦੇ, ਟਾਈਮ ਦੇਖ ਲੈ ਕਿੰਨਾ ਹੋ ਗਿਆ।
ਬਸ ਉਹ ਕਹਿੰਦੀ ਮੈਂ ਦੇਖਦੀ ਹਾਂ ਜੇ ਰੋਟੀ ਵਿੱਚ ਕਰ।
ਅਭੀ ਚਲੋ ਜਲਦੀ ਕਰੋ ਪੁੱਤ ਮਾੜਾ ਜਿਹਾ। ਹੈਂ ਟਾਈਮ ਦੇਖ ਕਿੰਨਾ ਹੋ ਗਿਆ ਸੋਹਣਿਆ। ਸਿੱਧੂ ਚੱਲ ਰੱਖ ਇਹਨਾਂ ਦਾ ਸਮਾਨ।
ਬਸ ਇਹ ਰੈਡੀ ਹੈ ਦੀਦੀ ਹੁਣ ਤਾਂ।
ਹੈਂ
ਉਹ ਕਹਿੰਦੀ ਮੈਨੂੰ ਕੁਝ ਖਾਣ ਨੂੰ ਦੇ ਦਿਓ, ਭੁੱਖ ਲੱਗੀ, ਰਾਤ ਕੁਝ ਖਾਧਾ ਨਾ, ਬੁਖਾਰ ਕਰਕੇ।
ਚੱਲ ਦਵਾਈ ਵੀ ਦੇ ਦੀ ਹੁਣ ਇੱਕ ਵਾਰੀ ਨਾ, ਦਵਾਈ ਦੇ ਦੇ।
ਹਾਂ, ਠੀਕ ਹੈ ਪੁੱਤ।
ਮੈਂ ਵੀ ਇਹਨੂੰ ਦਿੱਤਾ ਹੁਣ ਚਮਚ ਦਿੰਨੀ ਆ।
ਹਾਂਜੀ ਪੁੱਤ।
ਹਾਂ
ਓ ਵੈਰੀ ਗੁੱਡ।
ਚਲੋ ਆ
ਨਵੀਂ ਇਹਦੇ ਨਾਲ ਦੀ ਹੈ ਸਿੱਧੂ, ਤੇਰੀ ਵੀ ਨਵੀਂ।
ਚੱਲ ਹਿੰਮਤ ਮਾਰ ਚਾਹਤ ਮਾੜੀ ਜੀ। ਹੈਂ ਉਹ ਚਾਹਤ ਹਿੰਮਤ ਕਰ ਪੁੱਤ, ਫਟਾਫਟ ਕਰ ਲਾ।
ਹਾਂਜੀ ਦੀਦੀ, ਠੀਕ ਹੈ ਦੀਦੀ।
ਉਹ ਭਾਈ ਇੰਨਾ ਨਾ।
ਰਜਾਈ ਜੀ ਪਾ ਦਿੰਨੀ ਆ।
ਕਿੱਥੇ ਚੱਲਿਆ?
ਆ
ਹੋ ਗਿਆ ਰੈਡੀ?
ਰੈਡੀ ਹੋ ਗਿਆ, ਬਸ ਦਵਾਈ ਦੇਣੀ ਹੈ।
ਹੋ ਗਿਆ ਰੈਡੀ ਪੁੱਤ?
ਦਵਾਈ ਪੀ ਲਾ, ਇੱਥੇ ਬਹਿ ਜਾ।
ਚੱਲ ਪੀ ਲਾ ਦਵਾਈ।
ਠੀਕ ਹੈ ਨਾ ਹੁਣ ਤਾਂ?
ਯੰਮੀ ਵਾਲੀ ਦਵਾਈ ਹੈ ਨਾ, ਯੰਮੀ ਵਾਲੀ।
ਹੋਰ ਚੱਲ ਇਹ ਵੀ ਸੀ ਵੀ ਖੁੱਲੀ ਹੋਈ ਸੀ ਦੁਕਾਨ ਜੀ ਹੈ ਨਾ ਕੈਮਿਸਟ ਦੀ, ਮਿਲ ਗਈ ਦਵਾਈ।
ਮਿਲ ਗਈ, ਮਿਲ ਗਈ। ਹੋਰ
ਨਹੀਂ ਤਾਂ ਰਾਤ ਨੂੰ ਔਖਾ ਹੋ ਜਾਣਾ, ਇੱਕਦਮ ਹੀ ਚੜ ਗਿਆ।
ਟਾਈਮ ਇਹਦਾ ਟਾਈਮ ਵੀ 8:45 ਹੋ ਗਏ। ਬਸ ਚਲੋ ਚੱਲੀਏ ਫਿਰ ਫਟਾਫਟ।
ਚਲੋ ਚਲੋ ਬਸ ਤਿਆਰ ਹੈ ਤਾਂ ਹੁਣ।
ਇਹ ਆ ਪੀ ਲਈ, ਠੀਕ ਹੋ ਜੂਗਾ ਨਾ?
ਮੋਲੀ ਵੈਸਲੀਨ ਲੈ ਕੇ ਹੀ ਮਾੜੀ ਜਿਹੀ ਇਹਦੇ ਲਾਵਾਂ ਹੱਥਾਂ ਤੇ।
ਠੀਕ ਹੈ ਪੁੱਤ, ਸੋਹਣਾ ਸੋਹਣਾ ਪੇਪਰ ਕਰਕੇ ਆਣਾ।
ਚੱਲ, ਪੂਰਾ ਪੇਪਰ ਕਰਕੇ ਆਣਾ ਸਾਰਾ, ਠੀਕ ਹੈ?
ਹਾਂ, ਰਾਈਟਿੰਗ ਵੀ ਸੋਹਣੀ।
ਅੱਛੇ ਅੱਛੇ ਮਾਰਕਸ ਆਉਣਗੇ ਫਿਰ ਸੋਹਣੀ ਸੋਹਣੀ ਰਾਈਟਿੰਗ ਨਾਲ, ਠੀਕ ਹੈ? ਇੱਧਰ ਦੇਖ, ਇੱਧਰ ਦੇਖ ਕਿ ਹਾਂ ਮੈਂ ਇੰਨੇ ਸਾਰੇ ਨੰਬਰ ਲੈ ਕੇ ਆਊਗਾ,
100।
100 ਨੰਬਰ ਲੈ ਕੇ ਆਊਗਾ, ਵਾਹ।
ਦਾਦੀ ਨੂੰ ਵੀ ਮਿਲ ਲਓ ਹੁਣ।
ਚੱਲ ਠੀਕ ਹੈ।
ਚਲ ਆ ਜਾ, ਦਾਦੀ ਨੂੰ ਵੀ ਮਿਲ।
ਗਈ ਸਿੱਧੂ ਹੋਰਾਂ ਨੇ ਸਕੂਲ ਛੱਡਣ ਵਾਸਤੇ ਤਾਂ ਤਿਆਰ ਤਾਂ ਹੋ ਗਏ ਆ, ਪਰ ਦੇਖਦੇ ਆਂ ਇਹ ਰੈਡੀ ਨੇ।
ਚਲੋ।
ਚਲੋ ਇੱਕ ਮਾਰ।
ਹਾਂ, ਸੋਹਣੇ ਸੋਹਣੇ ਮਾਰਕਸ ਲੈ
ਚਲੋ ਮਿਲ ਲਓ ਸਾਰੇ।
ਖੜ ਜਾ, ਖੜ ਜਾ, ਕੱਲੇ ਕੱਲੇ ਸੋਹਣੇ ਸੋਹਣੇ ਪੇਪਰ ਕਰਕੇ ਆਏ, ਸੋਹਣੇ ਸੋਹਣੇ ਨੰਬਰ ਲਿਆਇਓ ਚੰਗਾ।
ਕੇ ਆਇਓ।
ਲੈ ਕਮ ਟੋਪੀ ਲੈ।
ਤਾਂ ਕਰਦੇ ਸਾਰੇ ਹੱਥ ਲਾ।
ਚਲੋ ਸੋਹਣੇ ਸੋਹਣੇ ਨੰਬਰ ਆਣਗੇ ਸਾਰਿਆਂ ਦੇ।
ਚਲੋ ਲੈ ਟੋਪੀ ਲਓ, ਉਹ ਟੋਪੀ ਲੈ ਲੈ
ਨਹੀਂ, ਉਹਨੇ ਨਹੀਂ ਲਾਉਣੇ ਪੁੱਤ, ਉਹ ਕੁੜੀਆਂ ਨਹੀਂ ਲਾਉਂਦੀਆਂ।
ਉਹ ਤਾਂ ਕੁੜੀ ਆ ਵੀ, ਕੋਈ ਨਹੀਂ, ਆਈ ਨਹੀਂ ਕਰਦੇ।
ਟੋਪੀ ਲੈ ਲਓ ਵੀ, ਠੰਡ ਹੋਈ ਪਈ ਹੈ।
ਅੱਜ ਠੰਡ ਹੈ।
ਇਹ ਆਹਾ, ਚਲੋ ਵੀ ਚਲੋ।
ਗਿਰ ਜਾਏਗਾ ਵੇ, ਹਿਲਦੀ ਹੈ ਸਕੂਟਰੀ ਅੱਗੇ।
ਆ ਜਾਓ ਆ ਜਾਓ ਆ ਜਾਓ, ਚਲੋ ਚਲੋ।
ਹੋਰ
ਮੇਰੇ ਸੋਹਣਾ ਪੁੱਤ ਹੈ, ਇਹ ਵੀ ਸੋਹਣਾ ਪੇਪਰ ਕਰਕੇ ਆਊ।
ਹਾਂ,
ਚੁੱਕ ਹੋਈ ਨਾ ਮੰਮਾ ਨੇ। ਤੇ ਨਾ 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 ਨਾ, ਪੇਪਰ ਕਰਨਾ ਹੈ ਭਾਈ।
ਆਹਾ ਬੋਤਲਾਂ
ਬੋਤਲਾਂ ਕਿਹੜੀਆਂ ਕਿਹਦੀਆਂ ਨੇ?
ਇਹਨਾਂ ਤਿੰਨਾਂ ਦੀਆਂ ਹੀ ਆ।
ਇਹਨਾਂ ਨੇ ਆਪ ਹੀ ਲੈ ਲੈਣੀ ਹੈ, ਇਹਨਾਂ ਨੂੰ ਪੂਰੀ ਪਛਾਣ ਹੈ ਬੋਤਲਾਂ ਦੀ।
ਦੇਖਿਓ, ਸਕੂਟਰੀ ਨਾ ਵੀ
ਔਰ ਏਕਮ ਖੜ ਜਾ,
ਇੱਕ ਰੁਕ ਜਾ ਪੁੱਤ,
ਏਕਮ ਨੂੰ ਸਭ ਤੋਂ ਕਾਹਲੀ ਹੈ।
ਧਿਆਨ ਨਾਲ।
ਖੜ ਜਾ।
ਉਹ ਮੈਨੇ ਵੀ ਬੈਠਣਾ ਹੈ।
ਖੜਾ ਹੋ ਜਾ ਤੂੰ।
ਚਲੋ ਬਈ।
ਤੈਨੂੰ ਵੀ ਆਣਾ ਨਾਲ ਅੱਜ?
ਮੈਂ ਵੀ ਜਾਊਂਗੀ ਇਹਨਾਂ ਨੂੰ ਛੱਡਣ।
ਛੱਡਣ ਜਾਵਾਂ।
ਅਭੀ ਕਿੱਥੇ ਬੈਠੂ? ਆ ਮੇਰੇ ਇੱਥੇ ਹੀ ਬੈਠ ਜੂਗੀ। ਤੇ ਸਕੂਟਰੀ ਤੇ ਬਹਿ ਕੇ ਦੇਖੋ
ਚਲੋ ਬਾਏ ਬਾਏ
ਅੱਗੇ ਤਾਂ ਦਾਦੂ ਲੈ ਕੇ
ਆਰਾਮ ਨਾਲ।
ਮੈਮ ਨੂੰ ਕਹਿ ਦਿੰਦੀ ਆ ਪੁੱਤ, ਮੈਂ ਫੋਨ ਵੀ ਕਰ ਦੂੰਗੀ,
ਇਹਨਾਂ ਦੇ ਬੈਗ ਇੱਥੋਂ ਦੇਖੋ ਮੈਂ
ਚਲੋ ਤਾਇਆ
ਠੀਕ ਹੈ?
ਆਪਣੀ ਬਾਹਾਂ 'ਚ।
ਫੋਨ ਵੀ ਕਰ ਦਾਂਗੇ, ਕੋਈ ਨਹੀਂ, ਕਹਿ ਦੇਣਗੇ ਤਾਇਆ ਜੀ ਦੀਦੀ ਜਾਂਦੇ ਆ ਨਾ,
ਜੀ ਕੀ ਆਉਣਗੇ। ਬਾਏ।
ਅੱਜ ਤਾਂ ਵੈਸੇ ਜਲਦੀ ਛੁੱਟੀ ਹੋ ਜੂ ਤੁਹਾਨੂੰ,
ਕਹਿੰਦੇ ਐ ਕਹਿ ਦਿਓ ਵੀ ਬਿਮਾਰ ਸੀ ਅਭੀ, ਮਾਂ ਨੇ
ਹਾਂ, ਕਹਿ ਦਿਓ ਬਸ।
ਹਾਂ,
ਕਹਿ ਦਾਂਗੇ।
ਯਾਦ ਨਹੀਂ ਕੀਤਾ ਕੁਝ।
ਉਹ ਵੀ ਬਿਮਾਰ ਸੀ ਰਾਤ।
ਠੀਕ ਆ, ਬਾਏ।
ਬਾਏ, ਧਿਆਨ ਨਾਲ ਜਾਇਓ।
ਅੱਗੇ ਤਾਂ ਦਾਦੂ ਛੱਡ ਕੇ ਆਉਂਦੇ ਨੇ ਇਹਨਾਂ ਨੂੰ, ਫਿਰ ਉਹ ਗਏ ਹੋਏ ਨੇ ਸੇਵਾ ਤੇ, ਤਾਂ ਅਸੀਂ ਛੱਡ ਕੇ ਆ ਰਹੇ ਹੈਗੇ। ਉਹਦੇ ਪਿੱਛੇ ਮੰਮਾ ਹਰੇ ਸਾਰੇ ਕਰ ਦੋ ਬਾਏ।
Bye bye bye.
Guys ਦੇਖੋ ਸੂਰਜ ਵੀ ਲੁਕਿਆ ਪਿਆ ਕਿਉਂਕਿ ਬੱਦਲ ਹੀ ਬਹੁਤ ਹੋਏ ਪਏ ਨੇ, ਲੱਗਦਾ ਮੀਂਹ ਪਊ ਅੱਜ, ਹੈ ਨਾ ਪਾਪਾ? ਚਲੋ ਇਹਨਾਂ ਦੇ ਵੀ ਸਕੂਲ ਵਾਲੀ ਗਲੀ ਆ ਗਈ ਹੈ, ਇਹਨਾਂ ਨੂੰ ਛੱਡ ਕੇ ਆਨੇ ਸਕੂਲ।
ਉਹ ਅਗਲੀ ਆ।
ਇਸ ਤੋਂ ਅਗਲੀ ਹੈ? ਅੱਛਾ, ਮੈਨੂੰ ਲੱਗਿਆ ਆਹ ਵਾਲੀ ਹੈ, ਕਿਉਂਕਿ ਮੈਂ ਹੁਣ ਬਹੁਤ ਟਾਈਮ ਬਾਅਦ ਆ ਰਹੀ ਹਾਂ ਇਹਨਾਂ ਨੂੰ ਛੱਡਣ। ਪਹਿਲਾਂ ਦਾਦੂ ਛੱਡ ਕੇ ਆਉਂਦੇ ਸੀ, ਉਦੋਂ ਮੈਂ ਨਾਲ ਜਾਂਦੀ ਹੁੰਦੀ ਸੀ। ਇਹ ਕਿਹਦਾ ਬੈਗ? ਏਕਮ ਦਾ ਦੇ ਦੇ।
ਏਕਮ ਆਪ ਪਕੜ ਬੈਗ।
ਏਕਮ ਫੜ ਲਾ, ਪਾ ਲਓ ਪਾ ਲਓ ਪਾ ਲਓ।
ਪਾ ਲਓ। ਅਭੀ ਤੂੰ ਆਪਣਾ ਪਾ ਲਾ।
ਬੋਤਲ ਕਿਹੜੀ ਆ?
ਸਿੱਧੂ ਦਾ ਬੈਗ ਪਾਪਾ।
ਕਿਹੜੀ ਬੋਤਲ ਆ? ਆ ਤੇਰੀ।
ਲੈ ਲਓ ਸਾਰੇ ਆਪਣੀ ਆਪਣੀ ਬੋਤਲਾਂ। ਉਹ ਸਿੱਧੂ ਦੀ ਬੋਤਲ, ਬੈਗ।
ਲਿਆ ਲੈ, ਮੈਂ ਲਾਵਾਂ। ਆ ਪਕੜ ਬੋਤਲ।
ਚਲ ਬੋਤਲ ਫੜ ਲੈ। ਸਾਰਿਆਂ ਨੇ ਸੋਹਣਾ ਸੋਹਣਾ ਪੇਪਰ ਕਰਕੇ ਆਣਾ, ਠੀਕ ਹੈ?
ਓਕੇ।
ਤੇ ਵਧੀਆ ਵਧੀਆ ਲਿਖ ਕੇ ਆਉਣਾ। ਫਿਰ ਅਸੀਂ ਤੁਹਾਨੂੰ ਵੱਡੇ ਪਾਰਕ 'ਚ ਲੈ ਕੇ ਜਾਵਾਂਗੇ ਝੂਲੇ ਦਵਾਉਣ, ਠੀਕ ਹੈ?
ਓਕੇ।
ਹੁਣ ਚਲੋ ਸਕੂਲ ਚੱਲਦੇ ਹਾਂ ਕਿਉਂਕਿ ਹੁਣ ਟਾਈਮ ਹੋ ਗਿਆ ਤੁਹਾਡਾ। ਚਲੋ
ਕੱਟੀ ਮੈਂ। ਚਲੋ
ਚਲੋ ਚਲੋ।
ਜਾਓ ਜਾਓ, ਬਾਏ।
ਸਿੱਧੂ ਹੋਰਾਂ ਨੂੰ ਤਾਂ ਛੱਡ ਕੇ ਆ ਗਏ ਹੈਗੇ ਤੇ ਅਸੀਂ ਮੰਮਾ ਤਾਂ ਲੱਗ ਗਏ ਸਫਾਈਆਂ ਕਰਨ।
ਕਹਿ ਤਾਂ ਸੀ ਮੈਡਮ।
ਕਹਿਤਾ ਸੀ ਕਿ ਮੈਮ ਜੀ ਉਹ ਬਿਮਾਰ ਸੀਗੇ।
ਅੱਛਾ।
ਵੀ ਪਹਿਲਾਂ ਏਕਮ ਨੂੰ ਚੜ ਗਿਆ ਸੀ, ਫਿਰ ਸ਼ਾਮ ਜੇ ਨੂੰ ਅਭੀ ਨੂੰ, ਰਾਤ ਨੂੰ ਸਿੱਧੂ ਨੂੰ ਚੜ ਗਿਆ, ਦੇਖ ਲਓ।
ਅੱਛਾ, ਕਹਿ ਤਾਂ ਸੀ ਨਾ, ਹੋਰ ਫਿਰ ਮੈਂ ਕਿਹਾ ਇੱਕ ਵਾਰੀ।
ਹਾਂ, ਕਹਿਤਾ। ਸਿੱਧੂ ਤਾਂ ਉੱਥੇ ਜਾ ਕੇ ਥੋੜਾ ਰੋਣ ਜਿਹੀ ਲੱਗ ਗਿਆ ਸੀ, ਮਤਲਬ ਉਹ ਉਹਦੀ ਸੀਟ ਸੀ ਨਾ ਇੱਕ, ਉੱਥੇ ਕੋਈ ਜਵਾਕ ਬੈਠਾ ਸੀ, ਕਹਿੰਦਾ ਦੀਦੀ ਮੈਂ ਉੱਥੇ ਹੀ ਬੈਠਣਾ ਹੈਗਾ।
ਕਿਉਂ? ਹਾਂ। ਫਿਰ ਉਹਨੂੰ ਕਹਿ ਦੇਣਾ ਸੀ ਕਿ ਕੋਈ ਨਹੀਂ, ਤੂੰ ਦੂਜੀ,
ਹਾਂ, ਮੈਂ ਕਿਹਾ ਦੋਨੇ ਇਕੱਠੇ ਬਹਿ ਜਾਓ, ਫਿਰ ਕਹਿੰਦੇ ਠੀਕ ਹੈ।
ਹਾਂ, ਦੂਜੀ ਸੀਟ ਤੇ ਬੈਠ ਜਾ। ਕੋਈ ਨਾ, ਚੱਲ ਕੋਈ ਨਾ।
ਹੋਰ?
ਬਸ ਠੀਕ ਹੈ। ਮੈਂ
ਕੋਈ ਹੈਲਪ ਮੈਂ ਕਰਾਵਾਂ?
ਉਹ ਦੇਖ ਰਸੋਈ 'ਚ ਕੀ ਲਿਆ ਹੋਇਆ।
ਦੇਖਦੀ ਹਾਂ ਕੀ ਹੈ। ਤੇ ਗਾਇਸ ਦੇਖਦੇ ਆ ਰਸੋਈ 'ਚ ਮੰਮਾ ਨੇ ਕੀ ਕਿਹਾ, ਕੀ ਹੈਗਾ। ਸੰਤਰੇ ਮੇਰੇ ਫੇਵਰੇਟ। ਯੀ ਉਹ ਖਾਣ ਵਾਲੇ ਹੀ ਨੇ ਨਾ।
ਹੈਗੇ ਤਾਂ ਖਾਣ ਵਾਲੇ ਹੀ ਆ। ਨਮਕ ਲਾ ਕੇ ਖਾ ਲਈ ਪਹਿਲਾਂ, ਕਾਲਾ ਨਮਕ ਲਾ ਲਈ, ਖੱਟੇ ਮਿੱਠੇ ਜਿਹੇ ਆ।
ਅੱਛਾ, ਹੁਣ ਜੂਸ ਵੀ ਨਿਕਲ ਜਾਂਦਾ ਹੋਊਗਾ।
ਜੂਸ ਵਾਲੀ ਮਸ਼ੀਨ ਤਾਂ ਹੁਣ ਆਪਣੀ ਖਰਾਬ ਪਈ, ਤਾਂ ਹੀ ਥੋੜੇ ਲਏ ਆ ਨਾ, ਫਿਰ ਖਰਾਬ ਤਾਂ ਪਈ ਆ ਮਸ਼ੀਨ ਵੀ।
ਇਸ ਬਾਹਰ ਨਾ ਡੌਗੀ ਜਿਹਾ ਰੋਈ ਜਾਂਦਾ ਸੀਗਾ ਤੇ ਮੰਮਾ ਕਹਿੰਦੇ ਅੱਜ ਮੈਂ ਜਿਹੜਾ ਹੈਗਾ ਦੁੱਧ ਤੇ ਰੋਟੀ ਪਾਉਣਾ ਭੁੱਲ ਗਈ, ਤਾਂ ਮੈਂ ਕਿਹਾ ਚਲੋ ਆਜੋ ਆਪਾਂ ਪਾ ਆਨੇ ਹੈਗੇ। ਕਿੱਧਰ ਗਿਆ ਹੁਣ ਉਹ ਡੌਗੀ?
ਗਿਆ ਪਤਾ ਨਹੀਂ, ਪਤਾ ਨਹੀਂ ਇੱਧਰ ਕਿਤੇ।
ਹੁਣ ਪਤਾ ਨਹੀਂ ਕਿੱਥੇ ਗਿਆ, ਪਹਿਲਾਂ ਉਰੀ ਸੀ। ਚਲੋ ਰੋਟੀ ਤਾਂ ਪਾਤੀ ਹੈ, ਚੱਲਦੇ ਹੈਗੇ ਅੰਦਰ।
ਚਲ ਆ ਜਾਓ
ਹਵਾ ਅੱਜ ਬਹੁਤ ਚੱਲ ਰਹੀ ਹੈ।
ਹਵਾ ਚੱਲਦੀ ਹੈ ਨਾ, ਠੰਡਾ ਹੋ ਗਿਆ ਅੱਜ।
ਅੱਜ ਠੰਡਾ ਹੋ ਗਿਆ, ਨਹੀਂ ਤਾਂ ਧੁੱਪ, ਕੱਲ੍ਹ ਨੂੰ ਬਹੁਤ ਗਰਮੀ ਸੀ। ਇੱਕ ਦਿਨ ਗਰਮੀ, ਇੱਕ ਦਿਨ ਸਰਦੀ। ਤੇ ਗਾਇਸ ਦਾਦੀ ਬੈਠੇ ਨੇ ਧਿਆਨ 'ਚ, ਦੇਖੋ ਪਾਠ ਕਰਨਾ ਬਹੁਤ ਜ਼ਰੂਰੀ ਹੈ। ਤੇ ਗਾਇਸ ਹੁਣ ਟਾਈਮ ਹੋ ਗਿਆ ਸਿੱਧੂ ਹੋਰਿਆਂ ਨੂੰ ਸਕੂਲ ਤੋਂ ਲਿਆਉਣ
ਹੁਣ 1 ਵਜੇ ਆਉਣਗੇ ਉਹ ਤੋਂ ਲੈਣ।
ਕੋਈ ਨੀ, ਵਿੱਚ ਵਿੱਚ ਦੇਖ ਲਾਂਗੇ।
ਦਾ, ਤਾਂ ਚੱਲਦੇ ਆਂਗੇ। ਤੇ ਨਾਲ ਹੀ ਦਾਦੀ ਨੇ ਦੇਤਾ ਹੈ ਸਾਨੂੰ
ਪਹਿਲਾਂ
ਨਿਗਾਹ ਮਾਰੀ ਜਾਏ ਬਸ।
ਇੱਕ ਹੋਰ ਕੰਮ। ਉਰਮਿਲਾ ਦਾਦੀ ਕੇ ਜਿਹੜੀ ਹੈਗੀ ਆ, ਕੀ ਸੀ ਦਾਦੀ?
ਸੁੱਕੀ ਮੇਥੀ ਆ, ਕੜੀ ਚ ਪਾਉਣ ਨੂੰ, ਕੜੀ ਚ ਪਾਉਣ ਲਈ।
ਹਾਂ, ਸੁੱਕੀ ਮੇਥੀ ਇਹ ਫੜਾ ਕੇ ਆਉਣੀ ਹੈਗੀ। ਤੇ ਚਲੋ ਚੱਲਦੇ ਆਂ ਕਿਉਂਕਿ ਨਾ ਕਿਹਦਾ ਫੋਨ ਆਇਆ ਸੀ?
ਤੇ ਮਾੜਾ ਜਿਹਾ ਨਾ ਐਂ ਕਹਿੰਨੀ ਆ,
ਹਾਂ, ਅਭੀ ਦੀ ਮੈਮ ਦਾ ਤੇ ਸਿੱਧੂ ਦੀ ਮੈਮ ਦਾ ਫੋਨ ਆਇਆ ਸੀ, ਉਹਨਾਂ ਨੂੰ ਬੁਖਾਰ ਚੜ ਗਿਆ
ਹਾਂ,
ਮਾੜਾ ਜਿਹਾ ਜਲਦੀ ਆ ਜਾਓ, ਦੇਖ ਕੇ ਮੌਸਮ ਵੀ ਖਰਾਬ ਆ, ਹਵਾ ਵੀ ਚੱਲਦੀ ਆ।
ਉੱਥੇ ਸਕੂਲ 'ਚ।
ਬਾਬਾ ਆ ਜਾਂਗੇ, ਕੀ ਕਰ ਨੂੰ ਲੈ ਕੇ ਆਉਣਾ।
ਉਹਨਾਂ ਨੂੰ ਸਕੂਲ 'ਚ ਬੁਖਾਰ
ਹਾਂ, ਮਾੜਾ ਜਿਹਾ ਦੇਖ
ਪੇਪਰ ਕਰ ਲਿਆ ਤਾਂ ਬਸ
ਚੜ ਗਿਆ ਸੀ, ਇਸ
ਹਾਂ।
ਲੈ ਆਉਣਾ।
ਲਈ ਅਸੀਂ ਅੱਧਾ ਘੰਟਾ ਪਹਿਲਾਂ ਜਾ ਰਹੇ ਹੈਗੇ।
ਪੇਪਰ ਕਰ ਲਿਆ ਤਾਂ ਆ ਜਾਂਗੇ।
ਆਹੋ, ਦੇਖ ਲਿਓ।
ਪੇਪਰ ਕਰ ਲਿਆ ਜੀ ਮਾੜਾ।
ਆਣੀਆਂ ਵੀ ਸ਼ੁਰੂ ਹੋ ਗਈਆਂ। ਆਪਾਂ ਦੇਖ ਕੇ ਮਾੜਾ ਉੱਤੇ ਕੰਮ ਕਰ ਰਹੇ, ਉੱਤੇ ਨਾ ਡਿੱਗ ਜੇ ਕੁਛ। ਦਾਦੀ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਵੀਡੀਓ ਬਣਾਉਣੀ ਹੈ?
ਹਾਂਜੀ ਠੀਕ ਨੇ।
ਅੱਛਾ, ਹੋਰ?
ਡੌਗੀ ਤਾਂ ਨਹੀਂ ਆਉਂਦਾ ਥੱਲੇ?
ਨਾ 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 ਨਾ, ਉੱਤੇ ਆ।
ਨਹੀਂ ਆਉਂਦਾ। ਚੱਲ ਚੱਲ। ਆਹ ਸੀਗਾ ਮਸੀਹਾ ਦਿੱਤਾ।
ਆ ਜੇ ਫੜਾਤਾ।
ਹਾਂ ਲੱਗੀ ਇਹਨੂੰ ਸੁਣਾਇਆ ਨੀ। ਉਹਨਾਂ ਨੂੰ ਜਾਣਦੇ ਆ, ਛੁੱਟੀ ਹੋਣ ਵਾਲੀ ਹੋ ਗਈ ਸਕੂਲ 'ਚ ਸਿੱਧੂ ਹੋਣਾ ਨੂੰ।
ਅੱਛਾ ਅੱਛਾ।
ਉਹਨਾਂ ਨੂੰ ਬੁਖਾਰ ਬਖੂਰ ਜਿਹਾ ਚੜਿਆ ਪਿਆ ਸਾਰਿਆਂ ਨੂੰ।
ਅੱਛਾ।
ਹੋਰ ਕੱਲ ਇਹਨੂੰ ਰਾਤ ਨੂੰ ਸਿੱਧੂ ਨੂੰ ਵੀ ਹੋ ਗਿਆ ਮਾੜਾ ਜਿਹਾ।
ਮੈਮ ਦਾ ਆਇਆ ਸੀ ਫੋਨ, ਉਹ ਕਹਿੰਦੇ ਲੈ ਜਿਓ ਇਹਨਾਂ ਨੂੰ ਜਲਦੀ।
ਵੀ ਪੇਪਰ ਦੇਤਾ ਹੋਊਗਾ।
ਹੋਰ ਪਹਿਲਾ ਪੇਪਰ ਸੀਗਾ ਅੱਜ।
ਬਹਿ ਜਾ ਫਿਰ।
ਬਸ ਬਸ ਚੱਲਦੇ ਚਲ ਠੀਕ ਆ ਬਸ। ਹੋਰ
ਚਲੋ ਹੁਣ ਚੱਲਦੇ ਸਿੱਧੂ ਹੋਰਿਆਂ ਨੂੰ ਲੈਣ।
ਠੀਕ ਹੈ, ਹੁਣ ਜਾ ਰਹੇ ਹੁਣ।
ਠੀਕ ਹੈ ਦਾਦੀ ਜੀ।
ਠੀਕ ਆ, ਠੀਕ ਆ।
ਉਰੇ ਤਾਂ ਜਾਮ ਲੱਗ ਗਿਆ ਬਹੁਤ ਭਿਅੰਕਰ।
ਲਾਈ ਪਈ।
ਉਰੇ ਤਾਂ ਜਾਮ ਹੀ ਬਹੁਤ ਲੱਗਿਆ ਸੀ, ਤਾਂ ਵਿੱਚ ਵਿਚਾਲੇ ਜੇ ਫਸ ਗਏ ਉਰੇ ਆ ਕੇ। ਦੇਖੋ ਅੱਗੇ ਵੀ ਹੈ, ਪਿੱਛੇ ਵੀ ਆਈ, ਮੇਰੇ ਪਿੱਛੇ ਵੀ। ਗਾਇਸ ਫਾਈਨਲੀ ਮਸਾ ਜਾਮ ਚੋਂ ਨਿਕਲੇ ਹੈਗੇ ਤੇ ਹੁਣ ਮੌਸਮ ਖਰਾਬ ਸੀਗਾ ਤੇ ਮੀਂਹ ਵੀ ਪੈਣਾ ਸ਼ੁਰੂ ਹੋ ਗਿਆ ਹੈਗਾ। ਹੁਣ ਜਿਹੜੇ ਅਸੀਂ ਬਾਜ਼ਾਰ 'ਚ ਜਿਹੜੇ ਦੋ ਤਿੰਨ ਕੰਮ ਕਰਨੇ ਸੀ ਉਹ ਕਰਕੇ ਫਟਾਫਟ ਫਿਰ ਸਿੱਧੂ ਹੋਰਿਆਂ ਨੂੰ ਲੈਣ ਜਾਂਦੇ ਹੈਗੇ, ਕਿਤੇ ਤੇਜ਼ ਨਾ ਹੋ ਜੇ ਮੀਂਹ। ਦੇਖੋ ਇਹ ਸਕੂਲ 'ਚ ਵੀ ਨਹੀਂ ਟਿਕਦੇ, ਸਕੂਲ 'ਚ ਵੀ ਝੂਲੇ ਚਾਹੀਦੇ ਇਹਨਾਂ ਨੂੰ। ਬਿਮਾਰ ਹੈਗੇ ਨੇ ਫਿਰ ਵੀ ਝੂਲੇ। ਬੈਗ ਬੂਗ ਜੇ ਜਿਹੜੇ ਸਾਰੇ ਮੈਨੂੰ ਚੁਕਾਇਆ।
ਚਲੋ ਉਤਰੋ ਉਤਰੋ।
ਦੇਖੋ ਮੈਂ ਨਿੱਕੀ ਥੋੜੀ ਜਿਹੀ ਜਗ੍ਹਾ 'ਚ ਬੈਠੀ। ਚਲੋ ਉਤਰਾ ਹੁਣ,
ਆ ਜਾਓ ਹੁਣ, ਉਤਰਿਆ।
ਉਤਰੋ ਉਤਰੋ। ਓਏ ਉਹ
ਹਨਾ ਇੱਧਰ
ਪਹਿਲਾਂ ਬੁਖਾਰ ਦੱਸਦੀ ਨੇ।
ਤਾਂ ਲੱਗਦਾ ਹੀ ਨਹੀਂ ਹੈਗਾ ਇਹਨਾਂ ਨੂੰ ਬੁਖਾਰ ਆ, ਉੱਥੇ ਜਾ ਕੇ ਝੂਲਿਆਂ ਤੇ ਚੜ ਗਏ ਫਿਰ।
ਚੱਲ ਵੀ। ਇਹਦੀ ਮੰਮੀ ਕਿੱਥੇ ਰਹਿ ਗਈ?
ਇਹਦੀ ਮੰਮੀ ਫੋਨ ਤੇ ਗੱਲ ਕਰਦੀ ਹੈ, ਬਿਜ਼ੀ ਹੈ ਫੋਨ ਤੇ ਬਈ।
ਇੱਕ ਮੰਮਾ ਕਿੱਥੇ ਗਈ?
ਮੰਮਾ ਬਿਜ਼ੀ ਨੇ, ਚਲੋ ਬਸ।
ਆ ਜਾਓ,
ਚਲ ਇਹਨਾਂ ਇਹ ਮੰਮਾ ਆ ਕੇ ਤਾਰੂਗੇ ਨਾ ਮੈਨੂੰ।
ਚਲ ਆਓ ਪੁੱਤ, ਆ ਜਾਓ,
ਉਤਾਰ ਦੇ, ਉਤਾਰ ਦੇ ਤੂੰ।
ਆ ਜਾ ਆ ਜਾ।
ਆ ਜਾਓ, ਚਲੋ। ਨਹੀਂ ਨਹੀਂ, ਉਹਦੇ ਮੰਮਾ।
ਤਾਈ ਤਾਂ ਉਤਰ ਜਾ ਜਾ। ਇਹ ਚਲੋ ਵੀ ਸ਼ਾਬਾਸ਼, ਚਲੋ ਅੰਦਰ। ਹੋ ਦੇਖ ਲੋ।
ਹਾਂ, ਉਧਰ ਦੇਖ ਲਓ।
ਓਏ ਇੱਥੇ ਨਾ ਟੱਪੋ। ਆ ਲੱਗਦਾ ਇਹਨਾਂ ਨੂੰ, ਲੱਗ ਰਿਹਾ ਇਹਨਾਂ ਨੂੰ ਬੁਖਾਰ ਹੈ?
ਮੈਡਮ ਕੀ ਕਹਿੰਦੀ ਸੀ ਵੀ ਤੁਹਾਨੂੰ ਬੁਖਾਰ ਹੈ, ਦੇਖ।
ਲੱਗਦਾ ਹੀ ਆ ਇਹਨਾਂ ਨੂੰ, ਕੀ ਬੁਖਾਰ ਲੱਗਦਾ?
ਓਏ ਭਾਈ ਨੇ ਲੈ ਕੇ ਜਾਣੇ
ਲੱਗਦਾ ਹੀ ਨਹੀਂ ਬੁਖਾਰ ਹੈਗਾ ਇਹਨਾਂ ਨੂੰ।
ਚਲੋ ਸਕੂਲ ਛੱਡ ਕੇ ਆਈਏ ਦੁਬਾਰਾ।
ਇੱਧਰ ਡਿੱਗੇਗਾ ਪਿੱਛੇ, ਉੱਧਰ ਡਿੱਗੇਗਾ ਏਕਮ।
ਓਏ ਆਜੂ।
ਆ ਜਾ ਪੁੱਤ।
ਉਹ ਤਾਇਆ ਜੀ ਆ ਕੇ ਕੁੱਟਣਗੇ ਸਾਰੇ, ਪਾਪਾ ਆ ਗਏ।
ਇਹਨਾਂ ਨੂੰ ਕੌਣ ਕਹਿੰਦਾ ਸੀ, ਕਿਹੜੀ ਮੈਡਮ ਨੇ ਕਿਹਾ ਆ ਵੀ ਬੁਖਾਰ ਆ?
ਸੋਨੀਆ ਨੇ ਏਕਮ ਵਾਲੀ ਨੇ ਕਹਿੰਦੀ ਸੀ ਤਾਂ ਕਿਤੇ ਅਭੀ ਤਾਂ ਬੁਖਾਰ ਚੜਿਆ ਪਿਆ।
ਓਏ ਹਟ ਜਾ,
ਉਹਦੇ ਬਟਨ ਛੱਡਤਾ ਇੱਕ ਨੇ।
ਉਹਦੇ
ਬੰਦ ਕਰੋ।
ਉਤਰੋ ਉਤਰੋ ਥੱਲੇ
ਹਾਂ।
ਸਾਰੇ, ਆਓ ਦਾਦੀ ਕੋਲੇ।
ਤੂੰ ਕੀ ਕਰਕੇ ਆਇਆ?
ਸੋਹਣੀ।
ਸੋਹਣੀ ਕੀ? ਪਹਿਲਾਂ ਇਹ ਦੱਸੋ।
ਸੋਹਣੀ ਕਰਕੇ ਆਇਆ ਕਹਿੰਦਾ ਇੱਕ।
ਬੁਖਾਰ ਸੋਹਣਾ ਕਰਕੇ ਆਏ?
ਚਾਚੀ, ਮੈਨੂੰ ਵੀ ਬੁਖਾਰ ਹੈ।
ਤੈਨੂੰ ਵੀ ਬੁਖਾਰ ਹੋ ਗਿਆ? ਕੀ ਹੋ ਗਿਆ ਸੀ?
ਚਾਚੀ ਖਾੜ ਲਾਦੀ।
ਮੰਮੀ, ਸਿੱਧੂ ਉਹ ਹੋਇਆ ਪਿਆ, ਕਹਿੰਦਾ ਚਾਚੀ ਮੈਨੂੰ ਵੀ ਬੁਖਾਰ ਹੈ ਮੰਮੀ ਨੂੰ।
ਅੱਛਾ, ਪਹਿਲਾਂ ਮੈਨੂੰ ਐ ਦੱਸੋ, ਮੈਨੂੰ ਐ ਦੱਸੋ, ਉੱਥੇ ਰੋਏ ਤਾਂ ਨਹੀਂ?
ਨਾ।
ਬੁਖਾਰ ਸੀ ਅੱਜ? ਕੀ ਕੀ ਕਿਵੇਂ ਕੀਤਾ? ਪੇਪਰ ਕਿਵੇਂ ਹੋ ਗਿਆ? ਬਹੁਤ ਸੋਹਣਾ।
ਸੋਹਣਾ ਵਧੀਆ ਕੀਤਾ।
ਅੱਛਾ, ਕੋਈ ਗਲਤੀ ਗਲਤੀ ਤਾਂ ਨਹੀਂ ਕਰਕੇ ਆਏ ਕੋਈ?
ਸੋਹਣਾ।
ਅੱਛਾ, ਸੁਣਾਇਆ ਤੇ ਮੈਨੂੰ ਦੱਸੋ ਕੀ ਸੁਣਾ ਕੇ ਆਏ ਹੋ?
Monday, Tuesday, Wednesday, ਮੈਨੂੰ ਕੁਝ ਨਹੀਂ ਸੁਣਿਆ। Friday, Saturday, Sunday.
Very good.
ਅੱਛਾ, ਹੁਣ ਤੈਨੂੰ ਤੂੰ ਦੱਸ,
Very good good.
Very good.
ਅਭੀ ਦਾ ਤਾਂ ਰਿਟਰਨ ਸੀਗਾ ਅੱਜ।
ਤੂੰ ਕੀ ਸੁਣਾ ਕੇ ਆਇਆ? ਤੇਰਾ ਵੀ ਪੇਪਰ ਸੀ ਪੁੱਤ, ਤੇਰਾ ਪੇਪਰ ਸੀ, ਜਲਦੀ ਬੋਲੋ।
ਦਾਦੀ, ਮੇਰੇ ਅੱਜ ਕੁਝ ਨਹੀਂ ਸੁਣਿਆ, ਮੈਂ ਲਿਖਾ ਹੈ।
ਕਿਉਂ?
ਅੱਛਾ, ਇਹਦਾ ਅੱਜ ਲਿਖਣ ਦਾ ਸੀਗਾ।
ਕੀ ਲਿਖਿਆ ਸੀ? ਅੱਛਾ, ਲਿਖਣ ਦਾ ਸੀ। ਏਕੂ ਨੂੰ ਕੀ ਕਰਿਆ? ਤੂੰ ਕੀ ਕਰਿਆ ਤੀ?
1 2 3 1।
1 2 3 1 2 3।
ਲਾ ਫਿਰ ਬੰਨ।
ਇਹ ਤਿੰਨ ਵਾਰੀ 1 2 3 ਬੋਲਿਆ।
ਓਹ
Thank you ਤਾਂ ਬੋਲੋ ਦਾਦੀ ਨੂੰ।
Thank you. 3 1 1 2 3 1।
Thank you, thank you.
Thank you.
ਚਲੋ ਜੀ, ਆ ਮੋਲੋ ਦਾ, ਮੋਲ ਦੀਦੀ ਦਾ।
ਮੋਲੋ।
ਆਹ ਇਹ ਆਹ ਦੇਖੋ ਚੀਜ਼ ਦੇ ਨਾਲ ਕਿਵੇਂ ਪਿਆਰ ਕਰਦੇ ਨੇ, ਦੇਖੋ ਚੀਜ਼ ਦੇ ਨਾਲ ਕਿਵੇਂ ਪਿਆਰ ਕਰਦੇ ਨੇ।
ਤੇ ਗਾਇਸ ਬਾਹਰ ਚੱਲਦੇ ਆ, ਇੱਥੋਂ ਆਵਾਜ਼ ਆਈ ਜਾਂਦੀ ਹੈ ਬਹੁਤ ਤੇਜ਼ ਗੜ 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 ਦੀ। ਮੈਨੂੰ ਲੱਗਦਾ ਮੀਂਹ ਪੈਣਾ ਸ਼ੁਰੂ ਹੋ ਗਿਆ। ਤੇ ਪਾਪਾ ਕਹਿੰਦੇ ਮੈਂ ਕਟਿੰਗ ਕਰਾ ਕੇ ਜਿਹੜਾ ਹੈਗਾ ਆਉਣਾ, ਵੀ ਗੇਟ ਖੋਲ ਕੇ ਰੱਖਿਓ। ਤੇ ਹੁਣ ਖੋਲਿਆ ਹੋਇਆ ਗੇਟ ਨਾ, ਮੀਂਹ ਪਈ ਜਾਂਦਾ ਬਹੁਤ ਤੇਜ਼। ਪਾਪਾ, ਗੇਟ ਖੁੱਲ੍ਹਾ ਹੀ ਹੈ, ਖੁੱਲ੍ਹਾ ਖੁੱਲ੍ਹਾ, ਆ ਜਾਓ ਆ ਜਾਓ, ਮੀਂਹ ਪਈ ਜਾਂਦਾ ਤੇਜ਼ ਕਿੰਨੀ। ਖੋਲੋ ਖੋਲੋ, ਆ ਜਾਓ। ਉਹ ਪਾਪਾ ਤਾਂ ਪੂਰੇ ਭਿੱਜੇ ਹੋਏ ਨੇ।
ਪਿੱਛੇ ਜਾ, ਪਿੱਛੇ ਪਿੱਛੇ।
ਕਿੰਨਾ ਮੀਂਹ ਇੱਕਦਮ ਹੀ ਸ਼ੁਰੂ ਹੋ ਗਿਆ ਇਹ।
ਬਹੁਤ ਜ਼ਿਆਦਾ, ਬਹੁਤ ਪੈ ਰਿਹਾ ਮੀਂਹ ਤਾਂ।
ਹਾਂ, ਮੰਮਾ ਦੇ
ਓ ਹੋ ਹੋ ਹੋ, ਇੱਕ ਮਿੰਟ,
ਜੇ ਤੁਸੀਂ ਆਏ ਅੰਦਰ ਗਏ, ਮੰਮਾ ਬੋਲਣਗੇ।
ਗੇਟ ਬੰਦ ਕਰਿਆ। ਉਦੋਂ ਵੀ ਮੀਂਹ ਆ ਗਿਆ, ਇੰਨੀ ਤੇਜ਼ ਆ ਗਿਆ ਪੂਰਾ ਫੁੱਲ।
ਉਹ ਪਾਪਾ ਤਾਂ ਕਟਿੰਗ ਕਰਾਉਣ ਗਏ ਹੋਏ ਸੀਗੇ।
ਚੱਲ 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 ਚੱਲ, ਅੰਦਰ ਅੰਦਰ ਚੱਲ, ਤੂੰ ਦੀ ਪਿਆ ਦੇ।
ਚਲੋ ਅੰਦਰ ਚੱਲੀਏ। ਹੂ ਹੂ, ਕਿੰਨੀ ਮੀਂਹ ਪਈ ਜਾਂਦਾ ਬਾਹਰ, ਹਨੇਰਾ ਹੋ ਗਿਆ ਪੂਰਾ। ਦੇਖੋ ਵੀਡੀਓ 'ਚ ਵੀ ਕਿਵੇਂ।
ਮੈਂ ਤਾਂ ਇੱਥੇ ਹੀ ਲਾ ਲੈਣਾ ਕੱਪੜੇ।
ਇੱਥੇ ਹੀ ਲਾ ਕੇ ਨਿਚੋੜ ਦੋ, ਸੁੱਕਣੇ ਕਿੱਥੇ ਪਾਉਂਗੇ?
ਸੁੱਕਣੇ ਕਿਹਨੂੰ, ਇੱਥੇ ਇਕੱਠੇ ਕਰਕੇ ਰੱਖ ਦੂੰਗਾ।
ਚਲੋ ਰੱਖ ਦੋ ਫਿਰ। ਮੰਮਾ ਆਇਓ ਬਾਹਰ ਮਾੜਾ, ਪਾਪਾ ਬੁਲਾ ਰਹੇ ਨੇ। ਉਹਨਾਂ ਨੂੰ ਦੇਖਿਓ ਬਾਹਰ ਜਾ ਕੇ, ਤੁਸੀਂ ਤਾਂ ਸ਼ੌਕ ਹੀ ਹੋ ਜਾਓਗੇ। ਦੇਖਿਓ ਦੇਖਿਓ ਦੇਖਿਓ।
ਲਾਈਟ ਬੰਦ ਕਰ ਦੇ, ਮੈਨੂੰ ਬੁਖਾਰ ਚੜ ਰਿਹਾ।
ਕਰਦੇ ਆ। ਸਿੱਧੂ ਨੂੰ ਚੜ ਗਿਆ ਬੁਖਾਰ ਫਿਰ ਤੋਂ, ਬਹੁਤ ਗਰਮ ਹੋਇਆ ਪਿਆ ਹੈਗਾ।
ਭਿੱਜ ਗਿਆ।
ਆ ਗਏ ਆ ਗਏ ਅਸੀਂ।
ਹਾਏ ਹਾਏ, ਰੁਕ ਜਾਂਦੇ ਇੱਥੇ ਕਿਤੇ।
ਕੋਈ ਨਹੀਂ, ਬਸ ਮੈਨੂੰ ਉਹ ਦੇ ਮਾੜਾ ਜਿਹਾ ਤੌਲੀਆ ਦੇ ਤੇ।
ਪਟਾਇਆ।
ਮੰਮਾ ਨੂੰ ਨੀਂਦ 'ਚ ਠਾ ਕੇ। ਤੇ ਗਾਇਜ਼ ਪਾਪਾ ਨੇ ਤੇ ਜਿਹੜਾ ਗਿੱਲੇ ਕੱਪੜੇ ਸਕੂਟਰੀ ਦੇ ਉੱਤੇ ਹੀ ਪਾਤੇ, ਦੇਖੋ ਇੱਥੇ ਨੁੱਚੜ ਰਹੇ ਨੇ ਹੁਣ ਪੂਰੇ। ਬਾਹਰ ਪੈ ਰਿਹਾ ਸੀਗਾ ਮੀਂਹ, ਤਾਂ ਅਸੀਂ ਮੰਮਾ ਨੂੰ ਕਿਹਾ ਕਿ ਸਾਨੂੰ ਬਣਾ ਕੇ ਦਿਓ ਕੁਛ। ਤੇ ਮੰਮਾ ਕੀ ਬਣਾ ਰਹੇ ਤੁਸੀਂ?
ਕੀ ਬਣਾ ਰਹੇ ਹੋ?
ਇੱਕ ਨਵੀਂ ਜਿਹੀ ਡਿਸ਼ ਹੈ, ਬਾਕੀ ਦੇਖਦੇ ਆ ਕਿਵੇਂ ਦੀ ਲੱਗਦੀ ਹੈ।
ਦੇਖਦੇ ਆਂ।
ਖਾ ਕੇ ਪਤਾ ਲੱਗੂ ਫਿਰ ਹੁਣ।
ਕੁਛ ਹੋਰ ਹੀ ਨਾ ਬਣਾ ਦਿਓ ਤੁਸੀਂ।
ਜੇ ਕੁਝ ਹੋਰ ਬਣਿਆ ਫਿਰ ਨਾ ਖਾਇਓ। ਹਾਂ।
ਨਹੀਂ ਨਹੀਂ। ਚਾਚੀ ਆਲੂ ਛਿੱਲਦੇ ਹੋਏ। ਤੁਸੀਂ ਕੀ ਬਣਾ ਰਹੇ? ਤੁਸੀਂ ਵੀ ਕੁਛ ਫਿਰ ਸਬਜ਼ੀ ਦੀ ਤਿਆਰੀ?
ਜੀਰੇ ਵਾਲੇ ਆਲੂ।
ਜੀਰੇ ਵਾਲੇ ਆਲੂ। ਸਿੱਧੂ ਕੀ ਕਰੀ ਜਾਂਦਾ?
ਖਾਏਗਾ?
ਮੈਂ ਪੁੱਛਿਆ, ਕਹਿੰਦਾ ਕੀ ਕਰੀ ਜਾਂਦਾ, ਕਹਿੰਦਾ
ਬੁਖਾਰ ਉਤਰ ਗਿਆ, ਹੁਣ ਦੱਬੀ ਜਾਂਦਾ ਹੈ।
ਓਏ ਕਟਰ ਹੋਣੀ ਹੈ।
ਸਿੱਧੂ ਬਹਿ ਜਾ ਪੁੱਤ, ਆਰਾਮ ਕਰ ਲੈ।
ਦੇਖ ਲਓ, ਮੈਂ ਤੁਹਾਨੂੰ ਦੱਸਿਆ ਵੀ ਇਹਨੂੰ ਬੁਖਾਰ ਹੋਇਆ ਵਿਆ। ਮੈਂ ਬੈੱਡ ਤੇ ਪਿਆ ਸੀ, ਦੇਖ ਲਓ, ਹੁਣ 2 ਮਿੰਟ ਚ ਉੱਠ ਵੀ ਖੜਿਆ ਜਦੋਂ ਪਾਪਾ ਆਏ। ਖਾ ਲਾ ਨਾ, ਤੂੰ ਲਿੱਤੀ ਐ।
ਇੱਕ ਲੈ ਲਓ।
ਮੈਂ ਨਹੀਂ, ਤੂੰ ਖਾ ਲਾ।
ਲਾ ਲਓ।
ਇਹ ਪਤਾ ਜਿਵੇਂ ਇਹਨੇ ਰਾਤ ਨੂੰ ਰੋਟੀ ਖਾਣ ਤੋਂ ਬਾਅਦ ਇਹਨੇ ਹਨਾ, ਇਹਨੇ ਕੀ ਲਿੱਤਾ ਸੀ ਮੰਮਾ ਖਾਣ ਨੂੰ?
ਤਾਂ ਇਹ ਨਾ ਨਾ ਖਾਓ, ਚਾਹ ਬਣਾਉਣੀ ਹੈ ਨਾਲ, ਚਾਹ ਦੇ ਨਾਲ ਖਾ ਲਿਓ।
ਜਿਵੇਂ ਕੋਈ ਵੀ ਚੀਜ਼ ਲਊਗਾ ਨਾ, ਕਿਸੇ ਚੀਜ਼ ਦੇ ਉੱਪਰੋਂ ਕੁਝ ਖਾਊਗਾ ਤਾਂ ਮੈਨੂੰ ਵੀ ਕਹੂਗਾ ਨਾਲ ਵੀ ਦੀਦੀ ਤੂੰ ਵੀ ਖਾ। ਪਹਿਲਾਂ ਮੈਨੂੰ ਚੈੱਕ ਕਰੂਗਾ, ਜੇ ਮੈਨੂੰ ਕੁਝ ਹੋ ਗਿਆ ਫਿਰ ਇਹ ਨਹੀਂ ਖਾਊਗਾ।
ਇਹਨੂੰ
ਐਕਸਪੈਰੀਮੈਂਟ ਕਰਦਾ ਹੈ।
ਹਾਂ, ਐਕਸਪੈਰੀਮੈਂਟ ਕਰਨ ਵਾਸਤੇ ਰੱਖੀ ਹੋਈ ਆ ਮੈਂ।
ਪਿਆਰ ਆ ਤੇਰੇ ਨਾਲ, ਕਹਿੰਦਾ ਦੀਦੀ ਨੂੰ ਵੀ ਦੋ ਭਾਈ।
ਦੀਦੀ ਹੈ ਬਈ ਅਗਲੇ ਦੀ।
ਹੁਣ ਪਾਣੀ ਪੀ ਕੇ ਆਇਆ, ਇਹਨੂੰ ਐ ਵਹਿਮ ਹੋ ਜਾਂਦਾ ਵੀ ਪਾਣੀ ਪੀਣ ਤੋਂ ਬਾਅਦ ਜੇ ਮੈਂ ਬ੍ਰੈਡ ਖਾ ਲੂੰ ਪਤਾ ਨਹੀਂ ਕੀ ਹੋ ਜੂ, ਤਾਂ ਮੈਨੂੰ ਕਹਿੰਦਾ ਵੀ ਹੁਣ ਪਹਿਲਾਂ ਤੂੰ ਆਹ ਖਾ ਕੇ ਦਿਖਾ, ਫਿਰ ਮੈਂ ਖਾਊਂ।
ਸਿੱਧੂ, ਤੂੰ ਕੱਲ ਤੋਂ ਚਾਚੀ ਤੇ ਐਕਸਪੈਰੀਮੈਂਟ ਕਰਿਆ ਕਰ, ਸਭ ਹਜਮ ਹੈ, ਠੀਕ ਹੈ?
ਕੀ ਕਹਿੰਦੇ ਹੋ?
ਆਏ ਕਹਿੰਦੀ ਅਨਮੋਲ, ਇਹ ਤੇਰੇ ਚੱਪਲਾਂ ਢਿੱਲੀਆਂ ਨੇ ਪੁੱਤ, ਗੁੱਠਾ ਗੱਠ ਪੈਰ ਮੁੱਚ ਜੂਗਾ ਨਿਕਲ ਕੇ ਤੇ ਬੂਟ ਪਾ ਲੈ।
ਮੈਂ ਮੰਮਾ ਦੀ ਚੱਪਲਾਂ ਪਾਈ ਬੈਠੀ, ਦਾਦੀ ਮੈਨੂੰ ਕਹਿੰਦੇ ਆਪਦੀ ਚੱਪਲਾਂ ਪਾ ਲਾ।
ਹੋਰ ਪੈਰ ਮੁੱਚ ਜੂਗਾ, ਚੱਪਲੇ ਨਾ
ਮੈਂ ਦੇਖਦੀ ਆ ਕਿੱਥੇ ਆ ਪਾਉਣੀ ਆ। ਪਈਆਂ ਨੇ,
ਪਾ ਫਿਰ ਆਪਦੇ ਅੰਦਰ ਧਰ ਕੇ ਇਹਨਾਂ ਨੂੰ।
ਇਹਨਾਂ ਨੂੰ ਮੈਂ ਰੱਖ ਦਿੰਨੀ ਆ ਅੰਦਰ।
ਖੜ ਜਾ, ਚਾਚੀ ਨੂੰ ਪਾ ਕੇ ਦੇ। ਉਹ ਸੂਟ ਨਾਲ ਮੈਚਿੰਗ ਹੋ ਗਿਆ ਤਾਂ। ਦੀਦੀ, ਤੁਹਾਡੀ ਚੱਪਲ ਆ ਦੇਖ, ਇੱਧਰ ਕਬਜ਼ਾ ਹੋ ਗਿਆ ਚੱਪਲ ਤੇ, ਮੈਚਿੰਗ ਹੋ ਗਈ, ਪਿੱਛੇ ਦੇਖੋ। ਸੂਟ ਨਾਲ ਮੈਚਿੰਗ।
ਚਾਚੀ ਨੇ ਕਬਜ਼ਾ ਕਰ ਲਿਆ ਮੰਮਾ ਦੀ ਜੁੱਤੀ ਨੇ।
ਨਹੀਂ ਬਈ ਨਹੀਂ, ਦੀਦੀ ਦੇ ਸੋਹਣੀ ਲੱਗਦੀ, ਕਬਜ਼ਾ ਨਹੀਂ ਕਰਨਾ।
ਨੇ ਪਾਤੇ ਗਰਮਾ ਗਰਮ ਤੇਲ ਦੇ ਵਿੱਚ। ਕੀ ਹੈ ਅੰਮਾ? ਇਹਨੂੰ ਇੱਕ ਤਰ੍ਹਾਂ ਦੇ ਪਕੌੜੇ ਹੀ ਨੇ, ਮਤਲਬ ਇਹ ਅਲੱਗ ਟਾਈਪ ਦੇ ਨੇ, ਪਰ ਇਹ
ਇਹ ਭਜੀਏ ਭਜੀਏ। ਹਾਂ, ਇਹ ਬਿਨਾਂ ਬੇਸਣ ਵਾਲੇ ਆ।
ਬਿਨਾਂ।
ਰੂਜਾ ਛੇੜ ਨਾ ਅਨਮੋਲ, ਇਹਨੂੰ ਟੁੱਟ ਜਾਣੇ ਆ।
ਮੈਂ ਡਰ ਗਈ ਵੀ ਪਤਾ ਨਹੀਂ ਕੀ ਹੋ ਗਿਆ।
ਹਜੇ ਨਾ ਛੇੜ।
ਮੰਮਾ ਕਹਿੰਦੀ ਬਿਨਾਂ ਬੇਸਨ ਵਾਲੇ ਪਕੌੜੇ। ਸਿੱਧੂ ਕੀ ਝਾਕੀ ਜਾਂਦੇ?
ਮੇਰੇ ਤੇ ਚੱਲ ਗਿਆ ਬੋਲ ਕਿੰਨੀ ਤੇ ਚੱਲਦਾ।
ਚਾਚੀ ਪੀ ਰਹੇ ਚਾਹ।
ਕਹਿੰਦਾ ਚਾਚੀ ਤੁਸੀਂ ਡਰਾਇੰਗ ਰੂਮ 'ਚ ਆ ਜਾਓ।
ਏਕਮ ਉੱਠ ਗਿਆ।
ਹੱਸ ਕੇ ਦਿਖਾ ਦਿਓ, ਸਮਾਈਲ ਕਰ ਦਿਓ।
ਅਭੀ ਉੱਠੀ ਨਹੀਂ ਹਲੇ, ਸੁੱਤੀ ਪਈ ਹੈ, ਉੱਠਣ ਦੇ ਮੂਡ 'ਚ ਹੀ ਆ ਉਹ ਵੀ।
ਸਿੱਧੂ ਕਹਿੰਦਾ ਚਾਚੀ ਡਰਾਇੰਗ ਰੂਮ ਚ ਆ ਜਾਓ, ਤੁਹਾਡਾ ਪੱਖਾ ਟੁੱਟ ਗਿਆ। ਮੈਂ ਕਿਹਾ ਸਿੱਧੂ ਨਵਾਂ ਲਿਆ ਕੇ ਦਊਗਾ।
ਕਹਿੰਦਾ ਪੱਖਾ ਟੁੱਟ ਗਿਆ, ਉਹਦਾ ਰਿੰਗ ਜਿਹਾ ਉਤਰ ਗਿਆ। ਆ ਗਈ ਮੰਮਾ।
ਉਹ ਵਿੱਚ ਬੋਲ।
ਲੋ ਮੰਮਾ ਸੌਸ।
ਹੋਰ ਫਿਰ ਮੈਂ ਦਾਦੀ ਨੂੰ ਦੇ ਦਿਆਂ।
ਮੰਮਾ ਮੇਰੇ ਨਾਲ ਤਾਂ ਗੁੱਸੇ ਹੋਏ ਪਏ ਆ ਕਿਉਂਕਿ ਮੈਂ ਮੰਮਾ ਦੀ ਗੱਲ ਨਹੀਂ ਸੁਣੀ ਸੀ।
ਹੋਰ ਮੈਂ ਕਹਿੰਦੀ ਕੁਛ ਹੈ, ਕਰ ਤੂੰ ਕੁਛ ਹੈ। ਜਾਂ ਦਾਦੀ ਨੂੰ ਦੇ ਕੇ ਆ।
ਚਲੋ ਲਓ, ਦਾਦੀ ਨੂੰ ਸਰਵ ਕਰਕੇ ਨੇ ਪਕੌੜੇ। ਉਹ ਵੀ ਚਲੋ ਦੇ ਕੇ ਉਹਨੇ ਦਾਦੀ ਨੂੰ ਗਰਮਾ ਗਰਮ ਪਕੌੜੇ। ਆ ਲਓ ਦਾਦੀ, ਤੁਹਾਡੇ ਪਕੌੜੇ। ਕਿਵੇਂ ਦੇ ਲੱਗੇ ਦਾਦੀ?
ਬਹੁਤ ਸਵਾਦ।
ਬਹੁਤ ਵਧੀਆ ਸਵਾਦ। ਚਲੋ ਫਿਰ ਖਾਓ, ਅਸੀਂ ਵੀ ਖਾਂਦੇ ਹਾਂ, ਮੇਰਾ ਵੀ ਜੀ ਕਰਿਆ ਹੈ। ਤੇ ਗਾਇਸ, ਪਕੌੜੇ ਤਾਂ ਜਿਹੜੇ ਹੈਗੇ ਬਹੁਤ ਸਵਾਦ ਬਣ ਗਏ ਤੇ ਮਟੀਰੀਅਲ ਘੱਟ ਰਹਿ ਗਿਆ, ਤਾਂ ਮੈਂ ਮੰਮਾ ਨੂੰ ਹੋਰ ਲੈ ਆਈ ਹਾਂ, ਤਾਂ ਮੰਮਾ ਬਣਾ ਕੇ ਦੇਣਗੇ ਹੁਣ ਹੋਰ। ਠੀਕ ਹੈ ਮੰਮਾ?
ਪਾਪਾ ਨੂੰ ਕਹ ਲਓ, ਤੁਸੀਂ ਤਾਂ ਲਓ। ਮੈਂ ਕਿਹਾ ਕਿੱਥੇ ਗਿਆ ਪਿਆਜ਼?
ਕਹਿੰਦੀ ਆ ਪਾਪਾ ਨੂੰ। ਪਿਆਜ਼ ਹੀ ਰੁੜ ਗਿਆ ਥੱਲੇ। ਖਾ ਲਓ ਬਈ, it's pakora party.
ਪਕੌੜੇ ਖਾਓ।
ਬਾਹਰ ਮੀਂਹ ਪੈ ਕੇ ਹਟੇ, ਪਤਾ ਜੇ ਤੁਸੀਂ ਸੁੱਤੇ ਪਏ ਸੀਗੇ, ਤੇ ਇਸ ਲਈ ਅੱਜ ਪਕੌੜਾ ਪਾਰਟੀ ਕੀਤੀ ਹੈ।
ਕਿੰਨਾ ਮੀਂਹ ਪਿਆ ਦੀਦੀ ਨੂੰ ਪੁੱਛ। ਲੋ ਬਈ, ਆ ਪਾ ਲਓ ਟੋਪੀ ਟੂਪੀ ਲੈ ਲਓ, ਠੰਡ ਕਿੰਨੀ ਹੈ ਦੇਖ ਲਓ, ਸਿੱਧੂ ਨੂੰ ਬੁਖਾਰ ਹੋ ਗਿਆ ਜੀ।
ਮੇਰੇ ਗਰਮਾ ਗਰਮ ਪਕੌੜੇ ਜਿਹੜੇ ਹੈਗੇ ਆ ਉਹ ਆ ਗਏ ਨੇਗੇ। ਦੇਖੋ, ਇਹਦੇ ਵਿੱਚ ਦੋ ਸਿੱਧੂ ਵੀ ਕੱਢ ਕੇ ਲੈ ਗਿਆ ਕਿਉਂਕਿ ਅਭੀ ਕੋਲੇ ਬਹਿ ਕੇ ਖਾ ਰਹੇ ਆ। ਦੇਖੋ, ਮੈਂ ਆਪਣੀ ਪੂਰੀ ਪਲੇਟ ਜਿਹੜੀ ਹੈਗੀ ਉਰੇ ਤੱਕ ਭਰ ਲਈ ਸੀ, ਸਿੱਧੂ ਲੈ ਗਿਆ ਦੋ ਕੱਢ ਕੇ, ਇੱਕ ਦਾਦੀ ਨੇ ਲੈ ਲਿਆ। ਤੇ ਗਾਇਸ, ਜਿਵੇਂ ਕਿ ਤੁਸੀਂ ਅੱਜ ਦੇਖਿਆ ਕਿ ਸਿੱਧੂ ਹੋਰੇ ਸਾਰੇ ਗਏ ਸੀਗੇ ਸਕੂਲ ਤੇ ਇਹਨਾਂ ਦਾ ਸੀਗਾ ਫਸਟ ਪੇਪਰ ਇੰਗਲਿਸ਼ ਦਾ ਨਾ, ਇੰਗਲਿਸ਼ ਦਾ ਇਹਨਾਂ ਦਾ ਫਸਟ ਪੇਪਰ ਸੀਗਾ ਤੇ ਬਹੁਤ ਵਧੀਆ ਇਹਨਾਂ ਦਾ ਜਿਹੜਾ ਇਹ ਪੇਪਰ ਗਿਆ। ਇਹਨਾਂ ਨੂੰ ਰਿਵੀਜ਼ਨ ਵੀ ਕਰਾਤੀ ਸੀਗੀ ਸਵੇਰੇ ਇੱਕ ਵਾਰੀ ਤੇ ਸ਼ੁਕਰ ਇਹਨਾਂ ਦੇ ਹੈ ਨਾ, ਮਤਲਬ ਆਉਣ ਤੋਂ ਬਾਅਦ ਮੀਂਹ ਪਿਆ, ਜੇ ਪਹਿਲਾਂ ਪੈ ਜਾਂਦਾ ਤਾਂ ਫਿਰ ਅਸੀਂ ਕਿਵੇਂ ਲਿਆਉਂਦੇ ਨਾ, ਦਿੱਕਤ।
ਮੌਸਮ ਇੱਕ ਖਰਾਬ ਹੀ ਹੋ ਗਿਆ ਸੀ ਇੱਕਦਮ ਹੀ ਹਨਾ।
ਇੱਕਦਮ ਹੀ ਖਰਾਬ ਹੋ ਗਿਆ, ਬੱਦਲ ਜਿਹੜੇ ਹੋ ਗਏ ਸੀਗੇ। ਫਿਰ ਬਾਅਦ ਚ ਮੰਮਾ ਦਾ ਪ੍ਰੋਗਰਾਮ ਬਣ ਗਿਆ ਕਿ ਸਾਨੂੰ ਪਕੌੜੇ ਬਣਾ ਕੇ ਖਵਾਉਣਗੇ ਤੇ ਹਾਂ, ਬਿਨਾਂ ਬੇਸਣ ਵਾਲੇ ਪਕੌੜੇ ਸੀ, ਨਾਲੇ ਇੰਨੇ ਸਵਾਦ ਬਣੇ, ਦਾਦੀ ਨੂੰ ਵੀ ਪਸੰਦ ਆਏ, ਸਾਰਿਆਂ ਨੂੰ ਵਧੀਆ ਲੱਗਿਆ, ਅਭੀ ਤੱਕ ਨੂੰ, ਸਿੱਧੂ ਨੂੰ, ਤੇ ਕਹਿੰਦੇ ਬਹੁਤ ਸਵਾਦ ਬਣਾਏ ਆ ਤਾਈ ਮੰਮਾ।
ਬੇਸਨ ਹੈ ਨਹੀਂ ਸੀ ਇਹਨਾਂ ਬੇਸਣ ਦੇ।
ਤੇ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਸਬਸਕ੍ਰਾਈਬ ਕਰਿਓ।
ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye.
ਓਏ ਇੱਧਰ ਇੱਧਰ ਆ, ਆ ਜਾ ਆ ਜਾ।